ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਬੱਦਲਬਾਈ ਪੂਰੀ ਹੈ, 4-5 ਦਿਨ ਹੋ ਗਏ ਬਲੌਗ ਨਹੀਂ ਪਾ ਸਕੇ। ਅਸਲ 'ਚ ਥੋੜ੍ਹਾ ਜਿਹਾ ਕੰਮ ਦਾ ਜ਼ਿਆਦਾ ਦਬਾਅ ਸੀ। ਪਤਾ ਤੁਹਾਨੂੰ ਵੀ ਸਟਾਫ ਮੈਂਬਰ ਆਪਣੇ ਹਨਾ ਥੋੜ੍ਹੇ ਢਿੱਲੇ ਮੱਠੇ ਚੱਲ ਰਹੇ ਆ, ਭਾਗਾ ਡਿੰਪਾ ਚਾ, ਉਹ ਥੋੜ੍ਹੇ ਡਿਊਟੀਆਂ 'ਚ ਵੀ ਉਲਝੇ ਹੋਏ ਆ। ਤੇ ਸੋਨੀ ਬਾਈ ਹੈ ਜਿਹੜਾ ਉਹ ਸ਼ੈੱਡਾਂ ਦੇ ਕੰਮ ਕਰਕੇ ਹਨਾ, ਤੇ ਸੀਜ਼ਨ ਟਾਈਮ ਇਕੱਠੇ ਹੁੰਦੇ ਆ। ਬਾਕੀ ਹੁਣ ਸਪਰੇਹਾਂ ਦਾ ਟਾਈਮ ਚੱਲ ਪੈਣਾ, ਫਿਰ ਸਾਰਿਆਂ ਨੇ ਇਕੱਠੇ ਹੋ ਜਾਣਾ। ਤੇ ਅੱਜ 3-4 ਦਿਨ ਹੋ ਗਏ ਬਲੌਗ ਅਸਲ 'ਚ ਤਾਂ ਨਹੀਂ ਪਾ ਹੋਇਆ, ਰੇਹ ਦਾ ਕੰਮ ਖਾਸਾ ਰਹਿੰਦਾ ਤਾ। ਫਿਰ ਨਾ ਇੱਕੇ ਪਾਸੇ ਕੰਮ ਹੁੰਦਾ, ਜਾਂ ਵੀਡੀਓ ਸ਼ੂਟ ਹੁੰਦੀ ਹੈ ਫਿਰ, ਜਾਂ ਫਿਰ ਆਪਣਾ ਬਲੌਗ ਏ ਪੈਂਦਾ ਹਨਾ, ਕਿਉਂਕਿ ਜੇ ਬਾਰ-ਬਾਰ ਕੈਮਰਾ ਕੱਢੀ ਜਾਏ ਫਿਰ ਉਹ ਰੇਹ ਵਾਲੇ ਹੱਥ 'ਚ ਲੱਗੀ ਜਾਂਦੇ, ਨਾ ਤਾਂ ਸਾਲਾ ਬਲੌਗ ਬਣਾ ਚੱਜ ਨਾਲੇ ਬਣਦਾ, ਸਾਹ ਚੜ੍ਹਿਆ ਵਾ ਹੁੰਦਾ, ਕੋਈ ਸਿਚੁਏਸ਼ਨ ਇਹੋ ਜਿਹੀ ਹੁੰਦੀ ਹੈ ਹਨਾ। ਤੇ ਤਾਂ ਕਰਕੇ ਆਪਾਂ ਨੇ ਮੈਂ ਸਾਰੇ 3-4 ਦਿਨ 'ਚ ਜਿਹੜੀਆਂ ਵੱਟਾਂ ਵੁੱਟਾਂ ਤੇ ਸਪਰੇਹਾਂ ਕਰਨੀ ਸੀ, ਸਾਰੇ ਕੰਮ ਡਨ ਕਰਕੇ ਤੇ ਮੈਂ ਵੀ ਹੁਣ ਅੱਜ ਤੇ ਹੁਣ ਰੈਗੂਲਰ ਆਪਾਂ ਨੇ ਬਲੌਗ ਪਾਉਣੇ ਜਿਹੜੇ ਸ਼ੁਰੂ ਕਰ ਦੇਣੇ ਆ। ਤੇ ਕੱਲ੍ਹ ਗਏ ਸੀ ਸੈਂਡੀ ਉਹਨਾਂ ਦੇ ਨਾਲ ਨੈਣਾ ਦੇਵੀ ਮੱਥਾ ਟੇਕਣ, ਤੇ ਉੱਥੇ ਭੀੜ ਬਹੁਤ ਸੀ ਜਣੀ। ਵੈਸੇ 8-9 ਵਜੇ ਈਵਨਿੰਗ ਟਾਈਮ ਗਏ ਤੇ, ਰਾਤ ਨੂੰ ਹੀ ਗਏ ਤੇ ਜਣੀ ਸੀ, ਸ਼ਾਮ ਜੀ ਨੂੰ ਤੁਰੇ ਤੇ, ਤੇ ਸਵੇਰੇ 2-3 ਵਜੇ ਅਸੀਂ ਵਾਪਸ ਮੁੜੇ। ਅੱਜ ਕੱਢੀ ਹੈ ਗੱਡੀ BOLERO ਬਾਹਰ, ਇਹਦਾ ਕਰਾ ਕੇ ਲਿਆਉਣਾ ਕੰਮ। ਤੇ ਸਾਡੇ ਪਿੰਡ ਦਾ ਵੀਰ ਹੈ ਜਿੰਦਰ, ਤੇ ਉਹਨੇ ਨਾ ਚੁੰਨੀ ਕੀਤੀ ਹੋਈ ਹੈ ਸ਼ਾਪ ਆਪਣੀ, ਗੱਡੀਆਂ ਦਾ ਕੰਮ ਕਰਦਾ ਉਹ, ਸਰਵਿਸਾਂ, ਕੋਈ ਵੀ ਮੇਨਟੇਨੈਂਸ ਹੈ ਨਾ ਗੱਡੀਆਂ ਦੀ। ਤੇ ਉਹਦੇ ਕੋਲ ਜਾਣਾ ਹੁਣ ਅੱਜ, ਇਹਦੀ ਗੱਡੀ ਦੀ ਪਵਾ ਕੇ ਲਿਆਉਣੀ ਹੈ ਕਲੱਚ ਪਲੇਟ ਤੇ ਹੋਰ ਕੀ ਕੀ ਕੰਮ ਹੋਣੇ ਆ ਉਹ ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ। ਤੇ ਸਵੇਰੇ ਅੱਜ ਦੋ ਪੰਪ ਸਪਰੇਅ ਦੇ ਲਾਉਣੇ ਤੇ ਸਪਰੇਅ ਦੇ ਵੀ ਲੈ ਜਾਂਦੇ। ਕੱਲ੍ਹ ਭੂਆ ਜੀ ਰੱਖੜੀ ਬੰਨ੍ਹ ਕੇ ਗਈ ਹੈ ਤੇ ਕਰਤੀ ਸ਼ੁਰੂਆਤ ਰੱਖੜੀਆਂ ਦੀ ਵੀ, ਇੱਕ ਧਾਗਾ ਨੈਣਾ ਦੇਵੀ ਬੰਨ੍ਹਿਆ ਤੇ ਇੱਕ ਰੱਖੜੀਆਂ ਦਾ ਹੋ ਗਿਆ ਹਨਾ। ਤੇ ਰੱਖੜੀ ਦਾ ਵੀ ਤਿਉਹਾਰ ਆ ਰਿਹਾ, ਉੱਧਰ ਵੀ ਫਿਰ ਪੂਰੀ ਭੱਜ ਨੱਠ ਹੋ ਜਾਣੀ ਹੈ। ਤੇ ਚੱਲਦੇ ਹਾਂ ਜੀ ਤੇ ਦਿਖਾਉਂਦੇ ਹਾਂ ਆਪਾਂ ਅੱਜ ਬਾਕੀ ਆਪਣੇ ਵੀਰ ਜਿੰਦਰ ਕੋਲੇ ਬਣਾਉਂਦੇ ਹਾਂ ਬਲੌਗ, ਗੱਡੀਆਂ ਬਾਰੇ ਦਿੰਦੇ ਹਾਂ ਆਪਾਂ ਮੋਟੀ ਮੋਟੀ ਜਾਣਕਾਰੀ ਵੀ ਇਹਦਾ ਰਾਣੀ ਦਾ ਹੁਣ ਵਾਲੀ ਮਾਡਲ ਦਾ ਕਿੰਨਾ ਖਰਚਾ ਆਉਂਦਾ, ਉਹ ਕਲੱਚ ਪਲੇਟ ਦਾ ਪਵਾਈ ਦਾ ਤੇ ਨਵੀਆਂ 'ਚ ਕਿੰਨਾ ਕੁ ਫਰਕ ਆ ਨਾ। ਗੱਲਾਂ ਬਾਤਾਂ ਕਰਾਂਗੇ ਜੋ ਜੋ ਉਹਨਾਂ ਦੀ ਫੀਲਡ ਦੇ ਰਿਗਾਰਡਿੰਗ ਹੋਈਆਂ ਹਨ। ਸੋ ਚੱਲਦੇ ਹਾਂ, ਜ਼ਿਆਦਾ ਟਾਈਮ ਨਹੀਂ ਲੈਂਦੇ ਆਪਾਂ, ਸੋ ਮਿਲਦੇ ਹਾਂ ਸਿੱਧਾ ਆਪਾਂ। ਲਓ ਜੀ, ਡੋਲਫਿਨ ਕਾਲਜ ਦੇ ਕੋਲ ਬਿਲਕੁਲ ਸਾਹਮਣੇ MB Motors ਆਲ ਟਾਈਪ ਦਾ ਕਾਰ ਰਿਪੇਅਰ, ਠੀਕ ਹੈ ਜੀ। ਖਾਸਾ ਢਾਪਨ ਜਿਹਾ, ਡਰਾਈ ਕਲੀਨ ਵੀ ਲਿਖਿਆ ਹੋਇਆ ਤੇ ਉਹ ਚੱਕਤੀ BOLERO ਉੱਪਰ ਆਪਣੇ ਵਾਲੀ। ਕੀ ਇਹ ਬਾਈ ਜਿੰਦਰ, ਜਿੰਦਰਾ ਸਾਡੇ ਪਿੰਡ ਦਾ ਪਰਨੇ ਵਾਲਾ ਮੁੰਡਾ, ਤੇ ਟੈਸਟ ਡਰਾਈਵ ਲਈ ਆ ਗੱਡੀ ਦੀ। ਹੁਣ ਲੱਗਿਆ ਖੋਲ੍ਹਣ ਇਹਨੂੰ ਵੀ ਕੀ ਕੁਛ ਹੈ ਇਹਦਾ, ਕੀ ਕੁਛ ਨਹੀਂ, ਬਾਕੀ ਪੁੱਛਦੇ ਵੀ ਆਪਾਂ। ਕਹਿੰਦੇ ਕਲੱਚ ਪਲੇਟ ਤੇ ਇਹਦੀ ਆ ਗਈ। ਜਿੰਦਰ, ਕੀ ਕੁਛ ਪਾਉਣਾ ਇਹਦਾ ਹੁਣ?
ਇਹਦਾ ਕਲੱਚ ਸੈੱਟ।
ਅੱਛਾ, ਕਿੱਥੇ ਕਿਤੇ ਖੁੱਲ੍ਹਣਾ ਢਾਹ ਪੰਜ ਇਹਦਾ?
ਇਹ ਉਰੇ ਤੋਂ ਖੁੱਲੂਗਾ, ਕ੍ਰਾਸ
ਕ੍ਰੋਸ ਕੋਲ ਤੇ। ਪਹਿਲੀ ਵਾਰ ਚੱਕ ਹੋਈ ਹੈ ਜਿੰਦਰ ਇਹ ਜ਼ਿੰਦਗੀ 'ਚ 2012 ਦੀ।
ਪਹਿਲਾਂ ਵੀ ਚੱਕੀ ਆ।
ਚੱਕੀ ਹੈ?
ਸਰਵਿਸ ਨਹੀਂ ਕਰੀ ਤੀ ਪਿਛਲੀ ਵਾਰ, ਜਦ ਪੰਮਾ ਲੱਗਿਆ ਹੋਇਆ ਸੀ।
ਹਾਂ ਹਾਂ, ਠੀਕ ਹੈ। ਆ ਕ੍ਰਾਸ ਕਰੂਸ ਜੇ ਵੀ ਦੇਖ ਲਈ ਇਹਦੀ ਹੁਣ। ਘਰ ਦੀ ਹੁਣ ਇੱਕ ਵਾਰ ਫੇਰ ਭਰ ਦੀ ਇਹਨਾਂ ਨੂੰ।
ਤੇ ਇਹਨੂੰ ਚਲਾ ਕੇ ਦੇਖਿਆ ਔਰ ਮੀਟਰ ਮੂਟਰ ਜਿਹਾ ਲਾ ਕੇ ਇਹਦੇ ਵੀ। ਬਾਕੀ ਇਹ ਮੈਨੂੰ ਪਹਿਲਾਂ ਸਾਡੀ ਸਲਾਹ ਜੀ ਵਿੱਚ ਨੂੰ ਹੋ ਗਈ ਸੀ ਵੀ ਇਹਨੂੰ ਚੱਲ ਚੇਂਜ ਕਰ ਦਿੰਨੇ ਆ, ਪਰ ਇਹ ਕਹਿੰਦਾ ਵੀ ਧੱਕੜ ਧੂਸ ਗੱਡੀਆਂ ਇਹੀ ਆ, ਕਹਿੰਦਾ ਵੀ ਫਾਲਟ ਕੋਈ ਵੀ ਪੈ ਜਾਵੇ, ਮਾੜੇ ਮੋਟੇ ਫਾਲਟ ਨੂੰ ਤਾਂ ਗੌਰਦੀਆਂ ਨਹੀਂ ਇਹ, ਬਾਕੀ ਕਹਿੰਦਾ ਚੱਲਣ ਦੇ। ਚਲੋ ਬਾਕੀ ਹੁਣ ਇਹਦਾ ਥੱਲੇ ਗੇਅਰ ਤਾਰਨਾ ਇਹਦਾ, ਸੋ ਜੁੜੇ ਰਹੋ ਬਲੌਗ।
ਲੈਣ ਤੁਹਾਨੂੰ ਦੱਸਿਆ ਤਾਂ ਹੈ, ਹੋਰ ਪਾਸੇ ਕੰਮ ਦੇਖ ਰਹੇ ਆ, ਹੋਰ ਪਾਸੇ ਕੰਮ ਲੱਭ ਰਹੇ ਆ। ਹੋਏ ਨਹੀਂ ਹਜੇ ਟਾਇਰ ਜਣੀ।
ਹੈਗਾ ਥੋੜਾ ਜਿਹਾ ਨਾ, ਇਹ 'ਚ ਵੀ ਘੱਟ ਜਿਹਾ ਲੱਗਿਆ ਵਾ।
ਹਾਂ, ਰੇਕ ਮਾਰਨਾ ਹੋ ਜਾਣਾ ਸਾਫ ਇਹ।
ਰੇਕ ਮਾਰ ਮੇਰੇ ਤੇ ਚੰਗਾ ਜਿਹਾ, ਉਰੇ ਇਹਨੂੰ ਡੂੰਘਾ ਜਿਹਾ ਹੋਇਆ ਵਾ ਸਾਲਾ।
ਮੈਂ ਬਣਾ ਦਿੰਦਾ ਇਹਦਾ ਗੱਲਬਾਤ।
ਹੂੰ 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 ਹੂੰ
ਇਹ ਕਲੱਚ ਪਲੇਟ ਹੈ ਜੀ।
ਹੈ ਤਾਂ ਸਾਲੀ ਖਾਸੀ ਤੀ ਵੀ ਹਲੇ।
ਨਾ, ਆਹ ਦੇਖ ਲੈਣਾ।
ਨਹੀਂ, ਆਹ ਲੈਦਰ ਆਹ ਰਿਫਟ ਲੱਗ ਜਾਂਦੇ ਹੁੰਦੇ ਆ।
ਹਾਂ,
ਹੈਗੀ ਤਾਂ ਹੈ ਤੀ ਥੋੜੀ ਜਿਹੀ ਹਲੇ ਜਣੀ।
ਬੰਦੇ ਵੀ ਘਸ ਗਏ ਇਹਦੇ। ਜਿਹੜੀ ਵਾਈਬ੍ਰੇਸ਼ਨ ਕਰਦੀ ਹੈ, ਇਹ ਚੀਜ਼ਾਂ ਕਰਕੇ ਤਾਂ ਲੱਗ ਜਾਂਦੀ ਹੈ ਕਰਨੇ ਇਹ।
ਹੁਣ ਕੀ ਕੁਛ ਪਾਉਣਾ ਇਹਦਾ?
ਇਹਦੀ ਕਲੱਚ ਪਲੇਟ, ਪ੍ਰੈਸ਼ਰ ਪਲੇਟ ਤੇ ਕਲੱਚ ਬੈਰਿੰਗ।
ਕਲੱਚ ਬੈਰਿੰਗ, ਤਿੰਨ ਚੀਜ਼ਾਂ ਪਾਉਣੀਆਂ।
ਉਹ ਨਵਾਂ ਸਮਾਨ ਆ ਗਿਆ ਤੇਰਾ।
ਝਟਕਾ ਮਾਰਨ ਤੇ ਹਟ ਜੂ ਨਾ ਜਣੀ ਇਹ।
ਹਾਂ।
ਆਈ ਦੀ ਪ੍ਰੈਸ਼ਰ ਪਲੇਟ ਆ ਗਈ ਹੈ ਨਾ। ਇਹਦੀਆਂ ਫਿੰਗਰਾਂ ਫਿਰ ਉਹ ਸਾਰੀਆਂ ਹੀ ਹੁੰਦੀਆਂ ਉਹ।
ਇਹ ਸਾਰਾ ਕੰਪਲੀਟ ਸੈੱਟ ਹੀ ਆਉਂਦਾ।
ਅੱਛਾ, ਇਹਦੀਆਂ ਫਿੰਗਰਾਂ ਬਹੁਤ ਹੁੰਦੀਆਂ ਨੇ।
ਫਿੰਗਰਾਂ ਤਲ ਬਹੁਤ ਹੈ ਇਹਦੀ।
ਇਹ ਇਹਦੇ ਚ ਕੀ ਘਸਦਾ?
ਇਹਦੇ 'ਚ ਇਹ ਚੀਜ਼ ਦਾ ਫੇਸ ਆਊਟ ਹੋ ਜਾਂਦਾ।
ਅੱਛਾ,
ਬਾਕੀ ਫਿੰਗਰਾਂ 'ਚ ਪਲੇਟ ਆ ਜਾਂਦੀ ਹੈ ਵਿੱਚ।
ਠੀਕ ਹੈ। ਇਹ ਹੁਣ ਮਹਿੰਦਰਾ ਦੀ ਆਈ ਹੈ।
ਮਹਿੰਦਰਾ ਦੀ।
ਉਹ ਕਲੱਚ ਪਲੇਟ ਹੈ, ਆ ਦੂਜੀ ਹੈ ਨਾ। ਕੱਢੀ ਕਲੱਚ ਪਲੇਟ ਦੇ ਅੰਦਰ।
ਇਹ ਆ ਗਿਆ ਇਹਦਾ ਕਲੱਚ ਬੈਰਿੰਗ ਪੁਰਾਣਾ।
ਕਿਵੇਂ ਹੈ ਇਹਦਾ? ਕਰਦਾ ਬਾਜ?
ਬਾਜ ਕਰਦਾ।
ਤੇ ਪਾ ਕੇ ਫਾਇਦਾ ਲੱਗਦਾ।
ਹਾਂ, ਇਹ ਤਾਂ ਫਿਰ ਜਦ ਖੁੱਲਾ ਪਾਉਂਦਾ ਤਾਂ ਪਾ ਦਵੇ।
ਸਪਰਿੰਗ ਵੀ ਖੜਕਦੇ ਆ ਇਹਦੇ।
ਖੜਕਦੇ ਆ ਸਪਰਿੰਗ ਖੜਕਦੇ। ਜਿਵੇਂ ਜਿੰਦਰ ਇਹ ਗੱਡੀ ਦਾ ਹੋਇਆ BOLERO ਦਾ, ਜਾਂ ਜਿਵੇਂ ਨਵੇਂ ਮਾਡਲ 'ਚ ਸੇਮ ਹੈ, ਆਹੀ ਕੁਝ ਪੈਂਦਾ ਕਿ ਫਰਕ ਪਾਇਆ ਨਵੇਂ ਮਾਡਲ 'ਚ?
ਨਵੇਂ ਮਾਡਲਾਂ ਦਾ ਫਰਕ ਆ।
ਨਵੇਂ ਮਾਡਲ 'ਚ ਫਰਕ ਆ। ਮੈਨੂੰ ਲੱਗਦਾ 2020 ਚ ਆ ਗਈ।
ਹਾਂ, 2017 16 ਚ ਆ ਗਏ।
ਜਿਹੜੇ ਨਵੇਂ ਇੰਜਣਾਂ 'ਚ ਆ ਗਈਆਂ ਹੁਣ, ਉਹ ਤਿੰਨ ਸਿਲੰਡਰ ਇੰਜਣ 'ਚ ਕੱਢਤੀਆਂ।
ਹਾਂ, ਤਿੰਨ ਸਿਲੰਡਰ ਹੀ।
ਉਹ 'ਚ ਫਰਕ ਆ ਕਲੱਚ ਦਾ
ਅੱਛਾ, ਉਹਦਾ ਫਰਕ ਹੈ।
ਉਹਦਾ ਫਰਕ ਆ, BS6 ਦਾ ਫਰਕ ਆ।
ਪੁਰਾਣੇ ਤੱਕ।
ਉਹਦੇ 'ਚ ਫਿਰ ਸਾਰਾ ਕੁਝ ਹੌਲਾ ਕਰਤਾ ਹੋਣਾ, ਗੇਅਰ ਹਾਂਡੀ ਵੀ ਹੌਲੀ ਕਰਤੀ ਹੋਣੀ।
ਹਾਂ,
ਗੇਅਰ ਉਹਦਾ ਐਲੂਮੀਨੀਅਮ ਦਾ ਕਰਤਾ, ਇਹਦਾ ਦੇਗੀ ਆ।
ਅੱਛਾ, ਇਹ ਦੇਖਤਾ ਫਿਰ ਇਹ ਸਮਾਨ ਸਮੂਨ ਮਹਿੰਗਾ ਪੈਂਦਾ ਉਹਦੇ 'ਚ, ਕਾਹੀ ਸੇਮ ਹੀ ਪੈਂਦਾ?
ਉਹਦਾ ਸਸਤਾ ਇਹਦੇ ਨਾਲੋਂ।
ਇਹਦੇ ਨਾਲੋਂ ਵੀ ਸਸਤਾ ਹੈ। ਠੀਕ ਹੈ।
ਫਿਰ ਤਾਂ ਉਹਦਾ ਜਿਵੇਂ ਤਿੰਨ ਸਿਲੰਡਰ ਚ ਕਰਤੀ, ਉਹਦੀ ਐਵਰੇਜ ਵੀ ਜ਼ਿਆਦਾ ਹੋਣੀ ਫਿਰ।
ਉਹਦਾ ਫਲਾਈ ਵੀਲ ਵਗੈਰਾ ਦਾ
ਐਵਰੇਜ ਵੀ ਜ਼ਿਆਦਾ ਹੋਣੀ ਉਹਦੀ
ਐਵਰੇਜ ਵੱਧ ਉਹਦੀ ਇਹਦੇ
ਹਨਾ, ਇਹਦੇ ਨਾਲੋਂ ਜ਼ਿਆਦਾ ਹੋਊਗੀ
ਐਵਰੇਜ ਵੀ ਜ਼ਿਆਦਾ ਏ, ਫਾਲਟ ਵੀ ਜ਼ਿਆਦਾ ਏ,
ਨਾਲ।
ਉਹਦਾ।
ਸਭ ਨੂੰ ਵੱਧ ਕੰਪਲੀਟ ਆ।
ਫਿਰ ਇਹਦੇ ਚ ਕੋਈ ਫਾਲਟ ਫੁਲਟ ਨਹੀਂ ਹੈ ਨਾ?
ਇਹ 'ਚ ਕੋਈ ਫਾਲਟ ਨਹੀਂ, ਸਿੰਪਲ ਇੰਜਣ ਆ,
ਸਿੰਪਲ ਇੰਜਣ ਆ।
ਬਿਨਾਂ ਸੈਂਸਰਾਂ ਤੇ।
ਕਿਤੇ ਪਾਣੀ ਨਹੀਂ ਲੱਗਣਾ, ਕੁਛ ਨਹੀਂ ਲੱਗਣਾ।
ਹਾਂ
ਉਹਦਾ ਤਾਂ ਪੰਪ ਬਹੁਤ ਛੇਤੀ ਖਰਾਬ ਹੁੰਦਾ ਡੀਜ਼ਲ ਵਾਲਾ।
ਅੱਛਾ
ਮਾੜਾ ਜਿਹਾ ਦੂਆ ਤੇਲ ਪਾ ਲਾ ਕੋਈ ਢੋਲੀ ਬੀਪੀ ਵਾਲਾ, ਜਦੇ ਉਹ 'ਚ ਤਕੋੜ ਆ ਜਾਂਦਾ।
ਠੀਕ ਹੈ।
ਇਹ ਤਾਂ ਟਰੈਕਟਰ ਵਾਲਾ ਸਿਸਟਮ ਆ, ਜਿਵੇਂ ਮਰਜ਼ੀ ਚਲਾਓ, ਨਜ਼ਾਰੇ ਲਓ।
ਟਰੈਕਟਰ ਮੰਗ ਗਿਆ ਸਮਝੋ, ਉਹੀ ਸਿੱਧਾ ਸੋਬਰ ਟਰੈਕਟਰ ਵਾਲਾ। ਇੱਕ ਉਹ ਡੀਜ਼ਲ ਫਿਲਟਰ ਜਿਹਾ ਵੀ ਦੇਖ ਲਿਓ ਕਿੱਥੇ ਦਾ, ਉਹ ਵੀ ਕਰ ਦਿਓ ਚੇਂਜ ਇਹਦਾ।
ਉਹ ਯਾਰ ਉਹ ਕਾਰਬੋਰੇਟਰ ਕਹਿ ਰਿਹਾ ਬਾਬਾ, ਕਹਿੰਦਾ ਕਾਰਬੋਰੇਟਰ ਲਿਆਵੇ।
ਹੈਗਾ ਤਾਂ ਠੀਕ ਤਾਂ ਆ ਦੇਖ ਲੈ, ਰਿਫਟਾਂ ਤੋਂ ਖਾਸਾ ਫਰਕ ਤਾਂ। ਮੈਂ ਇਹਨੂੰ ਕਮੈਂਟ 'ਚ ਦੱਸਿਆ ਮੈਂ ਵੀ ਆਹ ਰਿਫਟ ਵੀ ਦੇਖ ਲੈ ਵੀ ਐ ਨਾ ਲਵੇ ਲੱਗ ਜਾਂਦੇ ਜਿਹੜੇ ਕਮੈਂਟ 'ਚ ਚਲਾਉਂਦੇ ਕਲੱਚ ਪਲੇਟ। ਫਰਕ ਕੀ ਪੈਂਦਾ ਬਸ ਵੀ ਇਹ ਜਿਵੇਂ ਸਪਰਿੰਗਾਂ ਦੀ ਮਾੜੀ ਮੋਟੀ ਢਿੱਲ ਪੈ ਜਾਂਦੀ ਨਾ, ਫਿਰ ਉੱਥੋਂ ਗੱਡੀ ਝਟਕੇ ਦੇਣ ਲੱਗ ਜਾਂਦੀ ਹੈ।
ਸਪਰਿੰਗਾਂ ਦੀ ਮਾਤਾ ਜਦ ਚੁੱਦੇ ਜਦੋਂ ਲੈਦਰ ਖਰਾਬ ਹੁੰਦੇ ਨੇ।
ਜਦ ਇਹਨਾਂ ਦੇ ਢਿੱਲ ਪੈ ਜਾਂਦੀ ਹੈ ਨਾ ਸਪਰਿੰਗਾਂ 'ਚ,
ਹੋਰ ਕੀ, ਲੈਦਰ ਖਰਾਬ ਹੋ ਗਿਆ, ਸਪਰਿੰਗਾਂ ਦੀ ਗੱਲ
ਫਿਰ ਉਹ ਤੋਂ ਬਾਅਦ ਇਹਨੇ ਝਟਕਾ ਦੇਣਾ ਸ਼ੁਰੂ ਕਰ ਦੇਣਾ ਗੱਡੀ ਨੂੰ।
ਅਰੇ ਵੀਡੀਓ ਬਣਾ ਲਈ।
ਹੁਣ ਫਿਰ ਇਹਦਾ ਇਕੱਲਾ ਪੈਂਦਾ ਹੀ ਐ ਨਹੀਂ, ਇਹ ਕਹਿੰਦੇ ਵੀ ਨਾਲ ਦੂਜੀ ਵੀ ਪਾਉਣੀ ਹੈ, ਪ੍ਰੈਸ਼ਰ ਪਲੇਟ ਵੀ ਪਾਉਣੀ ਹੈ।
ਉਹ ਵੀ ਨਾਲੇ ਪਏਗੀ।
ਹਾਂ ਫਿਰ ਉਹ ਵੀ ਨਾਲ ਹੀ ਪ੍ਰੈਸ਼ਰ ਪਲੇਟ ਦੇ ਨਾਲ ਫਿਰ ਬੈਰਿੰਗ ਵੀ, ਆਹ ਦੇਖ ਬੈਰਿੰਗ ਬੈਰਿੰਗ 'ਚ ਵੀ ਹਲਕੀ ਜਿਹੀ ਢਿੱਲ ਹੈ ਇਹਦੇ, ਔਰ ਅੰਦਰ ਬਾਹਰ ਅੰਦਰ ਬਾਹਰ ਉਹਦੇ ਦਿਖਦਾ ਨਾ।
ਲੈਦਰ ਪ੍ਰੈਸ਼ਰ ਦੇ ਨੂੰ ਪੈਰ ਤੇ ਬਿੱਲ ਦੇ
ਹਾਂ,
ਹਾਂ ਗਰੀਸ ਹੋ ਜਾਂਦਾ, ਇਹਦਾ ਜੱਡ ਪੱਟ ਕੇ ਹੋ ਜੂਗਾ ਗਰੀਸ, ਪਰ ਫਿਰ ਕਚਰਾ ਪੈ ਜਾਂਦਾ ਅੰਦਰੋਂ, ਜਿਹੜੀ ਕਾਰਬਨ ਜੀ ਬਣਦੀ ਉਹ ਕਚਰਾ ਖਰਾਬ ਕਰਦਾ।
ਨਾ ਨਾ, ਨਵਾਂ ਨਵਾਂ। ਇਹ ਗੱਡੀ ਹੈ ਕਿਹੜਾ ਰੁਪਇਆ ਥੋੜੀ।
ਪੈ ਗਿਆ। ਹੁਣ ਬਾਕੀ ਮਾੜੇ ਮੋਟੇ ਹੋਰ ਕੰਮ ਹੈ। ਉਹ ਵੀ ਜਿੰਦਰ ਪਿਛਲਾ ਉਹ ਵੀ ਖੋਲ ਲਾ ਬ੍ਰੇਕਾਂ ਵਾਲਾ ਡਰਮ ਜਿਆਦਾ।
ਉੱਥੇ ਨਾ ਉਹ ਬੰਦੇ ਨੇ ਉਦੋਂ ਕੈਸ਼ੇ ਦੀ ਗੱਲ ਕਰੀ ਅਗਲੇ
ਹਾਂ ਇੱਥੇ ਹੁਣ ਹੋਰ ਗੱਡੀ ਤਾਂ ਨਹੀਂ ਕੋਈ
ਨਾ ਨਾ
ਨਾ ਉੱਥੇ ਕਹਿੰਦਾ ਮੈਂ
ਬਾਈ ਦੇ
ਨਾ, ਤੇਰੀ ਉਹ
ਉੱਥੇ ਲੱਗਿਆ ਨਵੇਂ ਬੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਕਾਦੇ ਦਾ ਉਹਨਾਂ ਦਾ ਦਿਖਾ
ਪਹਿਲਾਂ ਲਾ ਦੀ ਇੱਧਰ ਸ਼ਾਮ ਤੱਕ ਅੱਜ। ਹਾਂ ਹਾਂ ਚੱਕ ਦੋ ਚੱਕ ਦੋ ਚੱਕ ਦੋ।
ਪਿੱਛੇ ਦੇਖੋ, ਪਿੱਛੇ ਦਾ ਰੱਖਣਾ ਪਰ
ਕਹਿੰਦੇ ਦੀ ਕਲੱਚ ਹਾਂਡੀ ਬਹੁਤ ਭਾਰੀ ਹੈ।
ਪੱਕਾ ਲਾਓ ਹੁਣ
ਇਹ ਗੱਡੀ ਇੰਨੀ ਕੁ ਕਰਮ ਵਾਲੀ ਹੈ ਨਾ, ਜਿੱਦਣ ਦੀ ਲਈ ਹੈ ਇਹਨੇ ਮਾਂ ਦੀ ਧੀ ਨੇ, ਕੱਖ ਨਹੀਂ ਰੁਪਈਆ ਫਾਲਤੂ ਲੱਗਿਆ ਹਲੇ। 2012 ਮਾਡਲ ਹੈ, ਇਹਦੇ ਪਰ 10-12 ਹਜ਼ਾਰ ਰੁਪਈਆ ਕੁੱਲ ਲੱਗਿਆ ਅੱਜ ਤੱਕ ਇਹ ਗੱਡੀ ਤੇ। ਤੇ ਅੱਜ ਇਹਦੀ ਕਲੱਚ ਪਲੇਟ ਪਾਈ ਆ, ਦੇਖ ਲਓ ਵੀ ਕਿੰਨੇ ਸਾਲ ਕੱਢ ਗਈ ਕਲੱਚ ਪਲੇਟ।
ਉਹਨਾਂ ਦੀ ਹੈਗਾ ਥੋੜਾ ਪਿਆ ਨਾ ਯਾਰ, ਮਿੰਟ ਲੱਗਣਾ ਖੁੱਲਣ ਲੱਗਿਆ।
ਆਹ ਟਾਇਰ ਆ ਜਿਹੜੇ ਦੂਜੀ ਵਾਰ ਪਵਾਏ ਆ, 1.25 ਲੱਖ ਕਿਲੋਮੀਟਰ ਚੱਲੀ, 1,20,000-21,000 ਹਲੇ, ਤੇ ਦੂਜੀ ਵਾਰ ਟਾਇਰ ਪਵਾਏ ਆ। ਦੇਖ ਲਓ ਹਲੇ ਵੀ ਇਹਨਾਂ ਨੇ ਮਤਲਬ 1.75 ਲੱਖ ਕਿਲੋਮੀਟਰ ਕੱਢ ਜਾਣੇ ਆ, ਤਾਂ ਹੁਣ ਕਈ ਸਾਲ ਦੀ ਫੇਰ ਨੀਚੇ ਆ। ਅੱਜ ਹੁਣ ਸ਼ਾਮ ਤੱਕ ਇਹਦੇ ਕੋਲੇ ਮੈਂ ਜੋ ਜੋ ਇਹਦਾ ਹੋਣੇ ਵਾਲਾ ਸਾਰੇ ਕਰੀ ਚੱਲ। ਡਰਮ ਵੀ ਸਾਫ਼ ਕਰਾਉਣੇ ਬ੍ਰੇਕਾਂ ਵਾਲੇ। ਦੁਨੀਆ ਵਾਲੋ ਮੁਝੇ ਪਹਿਚਾਨੋ।
ਝਾਤ
ਲਓ ਜੀ, ਕਹਿੰਦੇ ਮੁੰਡਾ ਬਣ ਠਣ ਕੇ ਪੂਰਾ ਤਿਆਰ ਹੋ ਗਿਆ। ਸੋ ਕਹਿੰਦੇ ਵਾਹ ਜੀ ਵਾਹ।
ਸ਼ਟਰ ਲਾ ਲਿਆ, ਸ਼ਟਰ ਸ਼ਟਰ ਲਾ ਲਿਆ।
ਭਾਗ ਸਿੰਘ ਉਧਰ ਕਹਿੰਦੇ ਕ੍ਰਾਸ ਪਾਉਣ ਲੱਗਿਆ ਵਾ। ਸਪਰੇਅ ਵਾਲਾ ਪੰਪ ਚੱਕ ਲਿਆ ਜੀ ਅੱਜ ਤੇ ਕਰ ਲਈ ਤਿਆਰੀ ਸਪਰੇਅ ਦੀ। ਗੋਗੀ ਇੱਕ ਵਾਰ ਚਲਾ ਕੇ ਦੇਖ ਲਈ ਗੰਨ। ਓਕੇ। ਤੇ ਅੱਜ ਕਹਿੰਦੇ ਦੋ ਦੋ ਹੱਥ ਦੇਖਣੇ ਆ ਗੰਨੇ ਨਾਲ, ਗੰਨੇ ਨਾਲ ਜਾਂ ਪੱਤਾ ਲਪੇਟ ਨਾਲ। ਗੋਗੀ ਤੂੰ ਲਿਫਾਫਾ ਇਹਨਾਂ ਪਾੜ ਲਈ ਤੇ ਕੰਡਾ ਤਾਰ ਤੇ ਇੱਧਰ ਨੂੰ ਲੰਘ ਜਾ, ਆ ਦੇ ਇੱਧਰ ਨੂੰ, ਉੱਥੇ ਨੂੰ ਲੰਘ।
ਜਾਂ ਫਿਰ ਉੱਥੋਂ ਦੇਖੀ ਥੱਲੇ ਨੂੰ ਲੰਘ। ਗੱਲ ਸੁਣੋ, ਉੱਥੋਂ ਲੰਘ, ਉੱਥੇ ਨੂੰ। ਇੱਕ ਤਾਂ ਪਾ ਲਿਆ, ਐਡਾ ਨਾ ਦਿਖਦਾ ਕੁਛ ਵੀ ਕਿੱਧਰ ਨੂੰ ਜਾਣਾ, ਕਿੱਧਰ ਨਹੀਂ। ਤੇ ਇਹ ਹੈਗਾ ਤਾਂ ਸਾਡੇ ਕੋਲੇ ਬਾਈ ਜਿਹੜਾ ਆਹ ਮਤਲਬ ਕੋਟ ਜਿਹਾ ਪਾਈ ਫਿਰਦਾ ਇਹ ਲਿਫਾਫੇ ਵਾਲਾ, ਇਹ ਹੈਗਾ ਤਾਂ, ਇਹ ਟੋਪੀ ਫਸੂਗੀ, ਥੱਲੇ ਹੋ ਜਾ, ਝੁਕ ਜਾ, ਝੁਕ ਜਾ। ਹਾਂ, ਤੇ ਅੱਜ ਅਸੀਂ ਗੰਨੇ 'ਚ ਆਏ ਹਾਂ ਜੀ ਸਪਰੇਅ ਕਰਨ ਵਾਸਤੇ। ਤੇ ਕੱਲ੍ਹ ਨੂੰ ਅਸੀਂ ਨੇ ਦੋ ਦੋ ਹੱਥ ਦੇਖਣੇ ਆ ਕਵਾੜ ਨਾਲ, ਜਿਹੜਾ ਚਾਚਾ ਖੇਤਾਂ 'ਚ ਹੋਇਆ ਵਾ। ਨਹੀਂ, ਹਲੇ ਨਾ ਚਲਾਈਂ। ਤੇ ਗੋਗੀ, ਸਪਰੇਅ ਵਾਲੀ ਦਵਾਈ ਦੱਸ ਕਿਹੜੀ ਪਾਈ ਇਹਦੇ 'ਚ? ਸਿਰਫ 2,4-D? ਠੀਕ ਹੈ। ਤੇ ਅੱਜ ਬਈ ਗੰਨੇ 'ਚ ਸਪਰੇਅ ਕਰਨ ਵਾਸਤੇ ਆਏ ਆ ਤੇ ਭਾਗਾ ਚਾਚਾ ਆਇਆ ਬਹੁਤ ਦਿਨਾਂ ਬਾਅਦ। ਸੋ ਅਸੀਂ ਇਹਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਬਲੌਗ ਦੇ ਵਿੱਚ। ਗੋਗੀ ਦਿਖਾਈ ਮੂੰਹ, ਦਿਖਾਈ ਤਾਂ ਦੇ ਦਈਏ ਤੈਨੂੰ।
ਹੋਰ ਯਾਰ, ਗਰਮੀ ਬਹੁਤ ਲੱਗਦੀ ਹੈ।
ਕੋਟ ਦੇ ਵਿੱਚ।
ਹੋਰ।
ਇਹਨੇ ਇੱਕ ਵਾਰ ਪਹਿਲਾਂ ਵੀ ਪਾਇਆ ਤਾਂ ਨਾ ਇਹ, ਜਾਂ ਜੀਰੀ ਲਾਉਂਦੇ ਤੇ ਹਨਾ। ਗੋਗੀ, ਕਿੱਧਰ ਨੂੰ ਜਾਏਂਗਾ? ਕੀ ਹਿਸਾਬ ਕਿਤਾਬ ਆ ਤੇਰਾ? ਹਾਂ, ਇੱਕ ਜਣਾ ਤਾਂ ਆਊਗਾ ਨਾਲ ਤੇਰੇ। ਬੰਦਾ ਇੱਕੇ ਜਾ ਕੇ ਆਉਂਦਾ ਉਹ ਉੱਥੇ ਤੱਕ। ਬਸ ਉਰੇ ਇੱਕ ਜਣਾ ਖੜ ਗਿਆ, ਮੈਂ ਉਹ ਉੱਥੇ ਚਲੇ ਜਾਣਾ, ਚਾਚੇ ਨੇ ਥੋੜ੍ਹਾ ਗਾਹਾਂ ਹੋ ਜਾਣਾ। ਇਹ ਆਪਣੀ ਕਿੱਲੇ ਦੀ ਲੰਬਾਈ ਆ ਪਰਾਂ ਨੂੰ ਗੰਨੇ ਦੀ। ਚਾਚਾ, ਲਪੇਟ ਦੂ ਗੰਨੇ ਨੂੰ ਐਨ ਦਵਾਈ ਨਾ, ਗੰਨੇ ਨੂੰ, ਕਵਾੜ ਨੂੰ। ਹੋ ਜੂ ਕਵਾੜ ਸਾਫ਼ ਐਨ।
ਪਹਿਲਾਂ ਵੀ ਕਰੀ ਚਾਹੀਦੀ ਇੱਕ ਵਾਰ।
ਕੱਲ੍ਹ ਨੂੰ ਆਏਂਗਾ ਸਵੇਰੇ?
ਸਵੇਰੇ ਤਾਂ ਆਉਣਾ ਹੀ ਹੁੰਦਾ ਮੈਂ।
ਨਾ, ਸਪਰੇਅ ਟਾਈਮ।
ਸਪਰੇਅ ਟਾਈਮ ਦੇਖ ਲੂੰਗਾ। ਕੱਲ੍ਹ ਨੂੰ ਨਹੀਂ ਕਰਨੀ ਸਪਰੇਅ।
ਹਾਂ।
ਸ਼ਾਇਦ ਕੱਲ੍ਹ ਨੂੰ ਨਾ ਕਰੇ।
ਮੌਸਮ ਕਰਕੇ। ਚੱਲ ਦੇਖਦੇ ਆਂ ਕੋਈ ਨਾ।
ਜਦੋਂ ਇਹਦੇ ਪੰਪ ਦੇ ਕੋਲ ਤਾਂ ਮੈਂ ਖੜ ਜੂੰਗਾ, ਮਾੜੀ ਮੋਟੀ ਹੈਲਪ ਕਰਾ।
ਪੰਪ ਦੇ ਕੋਲ ਕੋਲ ਖੜ ਜੀਂ ਬਸ। ਹਾਂ।
ਅੱਗੇ ਜਾ ਕੇ ਪਤਾ ਲੱਗਦਾ।
ਕਿੱਥੇ ਕੁ?
ਉਹ ਗੱਭੇ ਜਾ ਕੇ ਤਾਂ ਸਾਲੇ ਨੇ ਗੰਨਾ ਛੱਡਿਆ ਹੋਇਆ ਹੀ ਨਹੀਂ ਹੈਗਾ।
ਪੱਤਾ ਲਪੇਟ ਇੰਨੀ ਪੈ ਗਈ।
ਮੋੜ ਕੇ ਧਰਤੀ ਪਰੇ ਗੇਰਤਾ।
ਗੰਨਾ।
ਹੋਰ।
ਚੱਲ ਹੁਣ ਤਾਂ ਉੱਠ ਖੜੂਗਾ ਫਿਰ, ਆਹ ਕਰੇ ਰਿਹਾ।
ਹੁਣ ਤਾਂ ਗੰਨਾ ਉੱਠੂਗਾ।
ਹਾਂ।
ਬਚਾ ਕੇ ਖੜ ਜਾ। ਉੱਪਰ ਤੱਕ।
ਸਾਹ ਚੜ੍ਹਾਤਾ।
ਫਿਰ ਸਾਹ ਆਉਂਦਾ ਵੀ ਨਹੀਂ ਨਾ ਇਹਦੇ ਚ ਨੂੰ, ਕਿਹੜੇ ਸੁਰਾਖ ਨਿਕਲੇ ਪਏ ਵੀ ਜਿਹੜੇ ਤੈਨੂੰ ਹਵਾ ਲੱਗੀ ਜਾਊਗੀ। ਖੋਲ ਲੈ ਇਹਨੂੰ, ਇੱਥੇ ਖੜ ਕੇ ਉਹਦੇ ਖੋਲ ਲੈ। ਬੰਦਾ ਬਈ ਪੂਰਾ ਐਨ ਬਣ ਠਣ ਕੇ ਫੇਰ ਅਸੀਂ ਗੰਨੇ ਚ ਵਾੜਿਆ ਤਾ ਵੀ ਕਿਸੇ ਪਾਸੇ ਤੇ ਕੋਈ ਕੱਚ ਨਾ ਰਹਿ ਜਾਵੇ। ਖੜ ਜਾ।
ਹਵਾ ਨਹੀਂ ਲੱਗਦੀ।
ਹਵਾ ਨਹੀਂ ਲੱਗਦੀ। ਪਹਿਲਾਂ ਬਾਹਾਂ ਕੱਢ ਲੈ। ਚੱਲ। ਦੇਖ ਹੁਣ ਕਿਵੇਂ ਹਵਾ ਜਿਹੀ ਲੱਗੀ।
ਗੰਨ ਫੜ।
ਨਜ਼ਾਰਾ ਜਿਹਾ ਹੀ ਹੋਣਾ ਇੱਥੇ।
ਨਜ਼ਾਰਾ। ਏਸੀ ਲੱਗ ਗਿਆ ਹੋਣਾ, ਏਸੀ ਹੁਣ ਤਾਂ।